ਇੱਕ ਬਲਦੇਵ ਸਿੰਘ ਪੁੱਤਰ ਜਵਾਲਾ ਸਿੰਘ ਵਾਸੀ ਸੁਭਾਅ ਨੇ ਸ਼ਿਕਾਇਤ ਕੀਤੀ ਸੀ ਵੀ ਜਿਹੜੀਆਂ ਬਿਜਲੀ ਦੀਆਂ ਮੋਟਰਾਂ ਦੀਆਂ ਤਾਰਾਂ ਨੇ, ਉਹ ਕੁਝ ਬੰਦੇ ਚੋਰੀ ਕਰਦੇ ਆ। ਉਹਨਾਂ ਦੇ ਆਧਾਰ ਤੇ ਅਸੀਂ ਉਹਨਾਂ ਦੇ ਬਿਆਨ ਤੇ ਗੋਲਡੀ ਸਿੰਘ ਪੁੱਤਰ ਬੌਬੀ ਸਿੰਘ ਵਾਸੀ BHIKHI ਦੇ ਖਿਲਾਫ ਮੁਕੱਦਮਾ ਦਰਜ ਕਰਕੇ ਅਤੇ ਦੇਸਰਾਜ ਪੁੱਤਰ ਰੂਪ ਚੰਦ ਕਬਾੜੀਆ, ਜਿਹੜਾ ਇਹ ਸਮਾਨ ਲੈਂਦਾ ਸੀ BHIKHI ਦਾ, ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਇਹਨਾਂ ਦੇ ਵਿੱਚੋਂ ਜਿਹੜੀਆਂ ਚੋਰੀ ਕੀਤੀਆਂ ਤਾਰਾਂ ਰਿਕਵਰ ਕੀਤੀਆਂ ਤੇ ਇਹਨਾਂ ਤੇ ਜਿਹੜੇ ਬਣਦੀਆਂ ਧਾਰਾਵਾਂ ਤਹਿਤ ਮਤਲਬ ਅਸੀਂ ਕਾਰਵਾਈ ਕਰ ਰਹੇ ਹਾਂ। ਤੇ ਅਸੀਂ ਬਾਕੀ ਜਿਹੜੇ ਦੁਕਾਨਦਾਰ, ਜਿਹੜੇ ਕਬਾੜੀਏ ਨੇ ਜਿੰਨੇ ਵੀ ਸ਼ਹਿਰ ਦੇ, ਉਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹ ਸੰਦੇਸ਼ ਦਿੰਦੇ ਹਾਂ ਵੀ ਉਹ ਇਸ ਚੀਜ਼ ਤੋਂ ਗੁਰੇਜ਼ ਕਰਨ। ਇਹਦੇ ਨਾਲ ਇੱਕ ਤਾਂ ਚੋਰੀ ਦੀਆਂ ਵਾਰਦਾਤਾਂ ਨੂੰ ਠੱਲ੍ਹ ਪਊਗੀ, ਦੂਜਾ ਜਿਹੜੇ ਇਹ ਮਾੜੇ ਕੰਮਾਂ ਤੋਂ ਵੀ ਇਹ ਬਚ ਜਾਣ, ਨਹੀਂ ਤਾਂ ਇਹਨਾਂ ਦੇ ਖਿਲਾਫ ਵੀ ਅਸੀਂ ਸਖਤ ਐਕਸ਼ਨ ਲਵਾਂਗੇ। ਇੱਕ ਬਲਦੇਵ ਸਿੰਘ ਪੁੱਤਰ ਜਵਾਲਾ ਸਿੰਘ ਵਾਸੀ ਸੁਭਾਅ ਨੇ ਸ਼ਿਕਾਇਤ ਕੀਤੀ ਸੀ ਵੀ ਜਿਹੜੀਆਂ ਬਿਜਲੀ ਦੀਆਂ ਮੋਟਰਾਂ ਦੀਆਂ ਤਾਰਾਂ ਨੇ, ਉਹ ਕੁਝ ਬੰਦੇ ਚੋਰੀ ਕਰਦੇ ਆ। ਉਹਨਾਂ ਦੇ ਆਧਾਰ ਤੇ ਅਸੀਂ ਉਹਨਾਂ ਦੇ ਬਿਆਨ ਤੇ ਗੋਲਡੀ ਸਿੰਘ ਪੁੱਤਰ ਬੌਬੀ ਸਿੰਘ ਵਾਸੀ BHIKHI ਦੇ ਖਿਲਾਫ ਮੁਕੱਦਮਾ ਦਰਜ ਕਰਕੇ ਅਤੇ ਦੇਸਰਾਜ ਪੁੱਤਰ ਰੂਪ ਚੰਦ ਕਬਾੜੀਆ, ਜਿਹੜਾ ਇਹ ਸਮਾਨ ਲੈਂਦਾ ਸੀ BHIKHI ਦਾ, ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਇਹਨਾਂ ਦੇ ਵਿੱਚੋਂ ਜਿਹੜੀਆਂ ਚੋਰੀ ਕੀਤੀਆਂ ਤਾਰਾਂ ਰਿਕਵਰ ਕੀਤੀਆਂ ਤੇ ਇਹਨਾਂ ਤੇ ਜਿਹੜੇ ਬਣਦੀਆਂ ਧਾਰਾਵਾਂ ਤਹਿਤ ਮਤਲਬ ਅਸੀਂ ਕਾਰਵਾਈ ਕਰ ਰਹੇ ਹਾਂ। ਤੇ ਅਸੀਂ ਬਾਕੀ ਜਿਹੜੇ ਦੁਕਾਨਦਾਰ, ਜਿਹੜੇ ਕਬਾੜੀਏ ਨੇ ਜਿੰਨੇ ਵੀ ਸ਼ਹਿਰ ਦੇ, ਉਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹ ਸੰਦੇਸ਼ ਦਿੰਦੇ ਹਾਂ ਵੀ ਉਹ ਇਸ ਚੀਜ਼ ਤੋਂ ਗੁਰੇਜ਼ ਕਰਨ। ਇਹਦੇ ਨਾਲ ਇੱਕ ਤਾਂ ਚੋਰੀ ਦੀਆਂ ਵਾਰਦਾਤਾਂ ਨੂੰ ਠੱਲ੍ਹ ਪਊਗੀ, ਦੂਜਾ ਜਿਹੜੇ ਇਹ ਮਾੜੇ ਕੰਮਾਂ ਤੋਂ ਵੀ ਇਹ ਬਚ ਜਾਣ, ਨਹੀਂ ਤਾਂ ਇਹਨਾਂ ਦੇ ਖਿਲਾਫ ਵੀ ਅਸੀਂ ਸਖਤ ਐਕਸ਼ਨ ਲਵਾਂਗੇ। ਇੱਕ ਬਲਦੇਵ ਸਿੰਘ ਪੁੱਤਰ ਜਵਾਲਾ ਸਿੰਘ ਵਾਸੀ ਸੁਭਾਅ ਨੇ ਸ਼ਿਕਾਇਤ ਕੀਤੀ ਸੀ ਵੀ ਜਿਹੜੀਆਂ ਬਿਜਲੀ ਦੀਆਂ ਮੋਟਰਾਂ ਦੀਆਂ ਤਾਰਾਂ ਨੇ, ਉਹ ਕੁਝ ਬੰਦੇ ਚੋਰੀ ਕਰਦੇ ਆ। ਉਹਨਾਂ ਦੇ ਆਧਾਰ ਤੇ ਅਸੀਂ ਉਹਨਾਂ ਦੇ ਬਿਆਨ ਤੇ ਗੋਲਡੀ ਸਿੰਘ ਪੁੱਤਰ ਬੌਬੀ ਸਿੰਘ ਵਾਸੀ BHIKHI ਦੇ ਖਿਲਾਫ ਮੁਕੱਦਮਾ ਦਰਜ ਕਰਕੇ ਅਤੇ ਦੇਸਰਾਜ ਪੁੱਤਰ ਰੂਪ ਚੰਦ ਕਬਾੜੀਆ, ਜਿਹੜਾ ਇਹ ਸਮਾਨ ਲੈਂਦਾ ਸੀ BHIKHI ਦਾ, ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਇਹਨਾਂ ਦੇ ਵਿੱਚੋਂ ਜਿਹੜੀਆਂ ਚੋਰੀ ਕੀਤੀਆਂ ਤਾਰਾਂ ਰਿਕਵਰ ਕੀਤੀਆਂ ਤੇ ਇਹਨਾਂ ਤੇ ਜਿਹੜੇ ਬਣਦੀਆਂ ਧਾਰਾਵਾਂ ਤਹਿਤ ਮਤਲਬ ਅਸੀਂ ਕਾਰਵਾਈ ਕਰ ਰਹੇ ਹਾਂ। ਤੇ ਅਸੀਂ ਬਾਕੀ ਜਿਹੜੇ ਦੁਕਾਨਦਾਰ, ਜਿਹੜੇ ਕਬਾੜੀਏ ਨੇ ਜਿੰਨੇ ਵੀ ਸ਼ਹਿਰ ਦੇ, ਉਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹ ਸੰਦੇਸ਼ ਦਿੰਦੇ ਹਾਂ ਵੀ ਉਹ ਇਸ ਚੀਜ਼ ਤੋਂ ਗੁਰੇਜ਼ ਕਰਨ। ਇਹਦੇ ਨਾਲ ਇੱਕ ਤਾਂ ਚੋਰੀ ਦੀਆਂ ਵਾਰਦਾਤਾਂ ਨੂੰ ਠੱਲ੍ਹ ਪਊਗੀ, ਦੂਜਾ ਜਿਹੜੇ ਇਹ ਮਾੜੇ ਕੰਮਾਂ ਤੋਂ ਵੀ ਇਹ ਬਚ ਜਾਣ, ਨਹੀਂ ਤਾਂ ਇਹਨਾਂ ਦੇ ਖਿਲਾਫ ਵੀ ਅਸੀਂ ਸਖਤ ਐਕਸ਼ਨ ਲਵਾਂਗੇ। ਇੱਕ ਬਲਦੇਵ ਸਿੰਘ ਪੁੱਤਰ ਜਵਾਲਾ ਸਿੰਘ ਵਾਸੀ ਸੁਭਾਅ ਨੇ ਸ਼ਿਕਾਇਤ ਕੀਤੀ ਸੀ ਵੀ ਜਿਹੜੀਆਂ ਬਿਜਲੀ ਦੀਆਂ ਮੋਟਰਾਂ ਦੀਆਂ ਤਾਰਾਂ ਨੇ, ਉਹ ਕੁਝ ਬੰਦੇ ਚੋਰੀ ਕਰਦੇ ਆ। ਉਹਨਾਂ ਦੇ ਆਧਾਰ ਤੇ ਅਸੀਂ ਉਹਨਾਂ ਦੇ ਬਿਆਨ ਤੇ ਗੋਲਡੀ ਸਿੰਘ ਪੁੱਤਰ ਬੌਬੀ ਸਿੰਘ ਵਾਸੀ BHIKHI ਦੇ ਖਿਲਾਫ ਮੁਕੱਦਮਾ ਦਰਜ ਕਰਕੇ ਅਤੇ ਦੇਸਰਾਜ ਪੁੱਤਰ ਰੂਪ ਚੰਦ ਕਬਾੜੀਆ, ਜਿਹੜਾ ਇਹ ਸਮਾਨ ਲੈਂਦਾ ਸੀ BHIKHI ਦਾ, ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਇਹਨਾਂ ਦੇ ਵਿੱਚੋਂ ਜਿਹੜੀਆਂ ਚੋਰੀ ਕੀਤੀਆਂ ਤਾਰਾਂ ਰਿਕਵਰ ਕੀਤੀਆਂ ਤੇ ਇਹਨਾਂ ਤੇ ਜਿਹੜੇ ਬਣਦੀਆਂ ਧਾਰਾਵਾਂ ਤਹਿਤ ਮਤਲਬ ਅਸੀਂ ਕਾਰਵਾਈ ਕਰ ਰਹੇ ਹਾਂ। ਤੇ ਅਸੀਂ ਬਾਕੀ ਜਿਹੜੇ ਦੁਕਾਨਦਾਰ, ਜਿਹੜੇ ਕਬਾੜੀਏ ਨੇ ਜਿੰਨੇ ਵੀ ਸ਼ਹਿਰ ਦੇ, ਉਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹ ਸੰਦੇਸ਼ ਦਿੰਦੇ ਹਾਂ ਵੀ ਉਹ ਇਸ ਚੀਜ਼ ਤੋਂ ਗੁਰੇਜ਼ ਕਰਨ। ਇਹਦੇ ਨਾਲ ਇੱਕ ਤਾਂ ਚੋਰੀ ਦੀਆਂ ਵਾਰਦਾਤਾਂ ਨੂੰ ਠੱਲ੍ਹ ਪਊਗੀ, ਦੂਜਾ ਜਿਹੜੇ ਇਹ ਮਾੜੇ ਕੰਮਾਂ ਤੋਂ ਵੀ ਇਹ ਬਚ ਜਾਣ, ਨਹੀਂ ਤਾਂ ਇਹਨਾਂ ਦੇ ਖਿਲਾਫ ਵੀ ਅਸੀਂ ਸਖਤ ਐਕਸ਼ਨ ਲਵਾਂਗੇ।